ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।
ਓਮ ਵਰਣਾਸ਼ਕਮ ਵਸੀ ਵਰਣਾਸ਼ਕਮ ਸਰਜਨਯੁਕਤ ਵਰਣਾਸ਼ਰੀ ਧਰਮਾਤੀ ਏਤਾਨ ਗੰਧੋ ਧੂਪ। ਓਮ ਭੂਰਸੀ ਭੂਮਿਰਸੀ ਦਿਤਿਰਸੀ ਭੂਤਾ ਧਾਤਰੀ ਪਿਤਰੀ ਓਮ ਚ ਮਾਹੀ।
ਰਾਜ ਪਹੁੰਚੇ ਜੇ, ਤੇ ਕੀ ਇੱਥੇ ਪ੍ਰੋਗਰਾਮ ਹੈ? ਨੀਂਹ ਪੱਥਰ ਕਾਹਦਾ ਰੱਖਿਆ ਗਿਆ?
ਮਾਤਾ ਰਾਣੀ।
ਮਾਤਾ ਰਾਣੀ ਦਾ ਮੰਦਰ ਵਾ, ਜੋ ਅੱਜ ਤੋਂ ਢਾਈ ਤਿੰਨ ਸੌ ਸਾਲ ਪੁਰਾਣਾ ਸੀ।
ਮੰਦਰ।
ਉਹ ਬਹੁਤ ਖੰਡਰ ਹੋ ਚੁੱਕਾ ਸੀ ਤੇ ਇਸ ਪਿੰਡ ਦੇ ਸ- ਇਸ ਤੇ ਬਹੁਤ ਗਿਣਤੀ ਸਿੱਖ ਭਾਈਚਾਰੇ ਦੀ ਆ, ਘੱਟ ਹਿੰਦੂਆਂ ਦੀ ਆ। ਪਰ ਅੱਜ ਇਸ ਪਿੰਡ ਨੇ ਬਗੈਰ ਈਰਖਾਬਾਜ਼ ਦੇ ਸਮਾਜ ਦੇ ਨਾਲ ਇਕੱਠੇ ਹੋ ਕੇ ਸਾਰੇ ਪਿੰਡ ਨੇ ਸਾਰੇ ਪਿੰਡ ਨੇ ਇਸ ਮਾਤਾ ਰਾਣੀ ਦੇ ਮੰਦਰ ਵਾਸਤੇ ਆਪਣਾ ਯੋਗਦਾਨ ਪੈਸੇ ਨੇ ਪਾਇਆ, ਫਾਈਨੈਂਸ਼ਲੀ ਪਾਇਆ, ਉਹ ਪਾ ਰਹੇ ਨੇ। ਔਰ ਇੱਕ ਸਾਰੇ ਪੰਜਾਬ ਦਾ ਜਿਸ ਇਸੇ ਤਰ੍ਹਾਂ ਸਮੁੱਚੇ ਵੈਸੇ ਤੇ ਪੰਜਾਬ ਦੇ ਵਿੱਚ ਕੋਈ ਭਾਈਚਾਰਾ, ਸਾਡੇ ਬਹੁਤ ਸਾਰੀਆਂ ਆਪੋ ਵਿੱਚ ਰਿਸ਼ਤੇਦਾਰੀਆਂ ਅੱਜ ਕੱਲ੍ਹ ਸਿੱਖਾਂ ਤੇ ਹਿੰਦੂਆਂ ਵਿੱਚ ਹੋਣ ਲੱਗ ਗਈਆਂ। ਔਰ ਨਾਲ ਜੇ ਇਸ ਤਰ੍ਹਾਂ ਹੀ ਜੰਮ ਕੇ ਸਾਡੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਵੀ ਆਪਣੇ ਸ- ਇਹ ਹਿੰਦੂ ਨੂੰ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣਾ ਬਲੀਦਾਨ ਦਿੱਤਾ ਸੀ ਤੇ ਉਸ ਦੀ ਏਕਤਾ ਦਾ ਜੋ ਤ- ਸਾਢੇ ਤਿੰਨ ਸੌ ਸਾਲ ਆ ਰਿਹਾ, ਉਸ ਪਿੰਡ ਦੀ ਉਸ ਸ਼ਹਾਦਤ ਨੂੰ ਸੋਚ ਰੱਖਦੇ ਆ ਇਹ ਪਿੰਡ ਵਾਲਿਆਂ ਨੇ ਸਾਰਿਆਂ ਰਲ ਕੇ ਰਜਿੰਦਰਪਾਲ ਰਜਿੰਦਰਪਾਲ ਨੂੰ ਅੱਗੇ ਲਾ ਕੇ ਸਾਰੇ ਪਿੰਡ ਨੇ ਉਹ ਮਿਸਾਲ ਨੂੰ ਏਕਤਾ ਦਾ ਸਬੂਤ ਦਿੱਤਾ।
ਸਾਬਕਾ ਰਜਿੰਦਰਪਾਲ ਨੂੰ ਅੱਗੇ ਲਾ ਕੇ ਮਗਰ
ਮੈਂ ਇਸ ਪਿੰਡ ਦੇ ਬਹੁਤ ਧੰਨਵਾਦੀ ਹਾਂ ਕਿ ਜੇ ਸਾਰੇ ਪਿੰਡ ਇਹਦੇ ਨਾਲ ਵਰਗੋਂ ਚੱਲ ਪਏ ਤੇ ਪੰਜਾਬ ਦੇ ਵਿੱਚ ਸੈਂਟਰ ਸਰਕਾਰ ਦੀ ਭਾਵੇਂ ਬੀਜੇਪੀ, ਭਾਵੇਂ ਅਕਾਲੀਆਂ ਕਾਂਗਰਸੀ ਹੋਵੇ, ਕਦੀ ਵੀ ਇਹ ਪਿੰਡ ਜਿਹੜੇ ਪੰਜਾਬ ਆ ਇੱਕ ਦਫਾੜ ਨਹੀਂ ਹੋ ਸਕਦਾ। ਇਹਨਾਂ ਭਾਈ
ਇਹਨਾਂ ਨੂੰ ਪਿੰਡ ਵਾਲਿਆਂ ਨੇ ਇੱਕ ਸਰਪੰਚ ਬਣਾਇਆ। ਸਿਰਫ ਘੱਟ ਗਿਣਤੀ ਤੋਂ ਬਾਅਦ ਦੋ ਤਿੰਨ ਘਰ ਹੁੰਦੇ ਸੀ ਤੇ ਫਿਰ ਵੀ ਸਾਡੇ ਪਿੰਡ ਦੇ ਵਿੱਚ ਅੱਜ ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿੰਨੇ ਸਿੱਖ ਬਰਾਦਰੀ ਆ ਤੇ ਸਾਡੇ ਨਾਲ ਖੜੀ ਆ, ਉਹਨਾਂ ਦੇ ਹੀ ਸਹਿਯੋਗ ਦੇ ਨਾਲ ਇਹ ਮੰਦਿਰ ਬਣ ਰਿਹਾ। ਅਸੀਂ ਜਿਸ ਤਰ੍ਹਾਂ ਦਾ ਮੈਂ ਨਾ ਵੀ ਸਾਡੇ ਪਿੰਡ ਦੇ ਵਿੱਚ ਹਿੰਦੂ ਸਿੱਖ ਦੀ ਏਕਤਾ, ਮੈਂ ਨਹੀਂ ਸਮਝਦਾ ਕਿ ਪੰਜਾਬ ਦੇ ਵਿੱਚ ਤੇ ਚਲੋ ਜਿੰਨੀਆਂ ਵੀ ਪਾਰਟੀਆਂ, ਚਾਹੇ ਕੋਈ ਦਿੱਲੀਓਂ ਆ ਗਈ ਆ ਜਾਂ ਕੋਈ ਕਿਤੋਂ ਆ, ਸਾਰੇ ਦਫਾ ਕੇ ਆਪਣੀ ਵੋਟਾਂ ਦੀ ਰਾਜਨੀਤੀ ਕਰਦੀ ਆ, ਪਰ ਸਾਡੇ ਪਿੰਡ ਦੇ ਹਿੰਦੂ ਸਿੱਖ ਸਾਰੀਆਂ ਬਰਾਦਰੀਆਂ ਦੇ ਇੱਕ ਇੱਕ ਹੋਣ ਦਾ ਸਬੂਤ ਹੈ ਕਿ ਜਿਹੜਾ ਅੱਜ ਇੱਕ ਪਿੰਡ 'ਚ ਜਿਹੜਾ ਸਾਡਾ ਮੰਦਿਰ ਸੀ, ਇਹ ਘੱਟ ਤੋਂ ਘੱਟ ਅੱਸੀ ਸਾਲ ਪੁਰਾਣਾ।
ਮੰਦਰ ਬਣਾਈਏ। ਵੇਖੋ ਕਿੱਡੀ ਵੱਡੀ ਗੱਲ ਆ ਕਿ ਜਿਹੜਾ ਅੱਜ ਹਿੰਦੂ ਸਿੱਖ ਦਾ ਏਕਤਾ ਦਾ ਸਬੂਤ ਦਿੰਦਾ ਹੈ। ਇਹ ਮੈਂ ਨਾ ਜਿਹੜਾ ਮੈਸੇਜ ਆ, ਇਹ ਪੂਰੇ ਪੰਜਾਬ 'ਚ ਜਾਣਾ ਚਾਹੀਦਾ, ਪੂਰੇ ਹਿੰਦੁਸਤਾਨ 'ਚ ਜਾਣਾ ਚਾਹੀਦਾ ਇਹ ਮੈਸੇਜ ਕਿ ਹਿੰਦੂ ਸਿੱਖ ਦੀ ਅੱਜ ਵੀ ਪਿੰਡਾਂ ਦੇ ਵਿੱਚ ਉਸ ਤਰ੍ਹਾਂ ਹੀ ਭਾਈਚਾਰਕ ਸਾਂਝ ਆ, ਨਾ ਕਿ ਦਫਾੜ ਕਰਨ ਵਾਲੇ ਜੋ ਮਰਜ਼ੀ ਕਰ ਲੈਣ, ਪਰ ਹਿੰਦੂ ਸਿੱਖ ਦਾ ਜਿਹੜਾ ਰਿਸ਼ਤਾ ਵਾ ਉਹ ਇੱਕ ਨਹੁੰ ਮਾਸ ਦੀ ਤਰ੍ਹਾਂ ਜਿਹੜਾ ਕਦੀ ਅਲੱਗ ਨਹੀਂ ਹੋ ਸਕਦਾ।
ਐਮ ਐਲ ਏ ਰਣਜੀਤ ਸਿੰਘ ਅੱਗੇ ਵੀ ਜਾਮਾਰਾਏ ਦੇ ਸੁੱਖ ਦੁੱਖ ਦੇ ਭਾਈਵਾਲ ਰਹੇ ਆ।
ਅ, ਹਾਂਜੀ ਸਰਪੰਚ ਸਾਹਿਬ, ਅੱਜ ਇੱਥੇ ਛੱਜਲਵੱਡੀ ਸਾਹਿਬ ਆਏ ਆ, ਮੰਦਿਰ ਦਾ ਨੀਂਹ ਪੱਥਰ ਰੱਖਿਆ, ਕੀ ਕਹਿਣਾ ਚਾਹੁੰਦੇ ਜੀ?
ਇਹ ਬਹੁਤ ਖੁਸ਼ੀ ਦੀ ਗੱਲ ਹੈ, ਛੱਜਲਵੱਡੀ ਸਾਹਿਬ ਸਾਡੇ ਅੱਗੇ ਵੀ ਦੁੱਖ ਸੁੱਖ ਦੇ ਭਾਈਵਾਲ ਰਹੇ ਆ। ਅੱਜ ਵੀ ਇਹ ਖੁਸ਼ੀ ਦੇ ਮੌਕੇ ਮੰਦਿਰ ਦਾ ਨਿਰਮਾਣ ਕਰਨ ਵਾਸਤੇ ਸ਼ਿਲਾਯੋਗ ਨੀਂਹ ਪੱਥਰ ਰੱਖਣ ਵਾਸਤੇ ਆਏ ਆ। ਸਾਡਾ ਪਿੰਡ 'ਚ ਅੱਗੇ ਸਾਡੀ ਬਹੁਤ ਗਿਣਤੀ ਘੱਟ ਆ, ਸਾਡਾ ਸਿੱਖ ਭਾਈ ਬਹੁਤ, ਸਾਰਾ ਪਿੰਡ ਸਿੱਖ ਭਾਈਚਾਰਾ, ਪਰ ਬਹੁਤ ਮਦਦ ਕਰਦੇ ਆ। ਇਹਨਾਂ ਮੈਨੂੰ ਸਰਪੰਚ ਵੀ ਬਣਾਇਆ ਤੇ ਸਹਿਯੋਗ ਹਰ ਤਰ੍ਹਾਂ ਤਨ ਮਨ ਧਨ ਨਾਲ ਦਿੰਦੇ ਆ, ਜਿਨ੍ਹਾਂ ਦੇ ਅੱਜ ਵੀ ਸਦਕਾ ਇਹ ਮੰਦਿਰ ਬਣਾ ਰਹੇ ਆ।
ਬਸ ਠੀਕ।